ਹਾਂਜੀ, ਅੱਜ ਲੈ ਕੇ ਆ ਚੁੱਕਾ ਰੀਪਰ KS ਵਾਲਿਆਂ ਦਾ, 2023 ਦਾ ਮਾਡਲ ਆ, 1,72,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ। ਹੋਰ ਇਹੋ ਜਿਹਾ ਘੈਂਟ ਡੀਲ ਵਾਲੀ ਆਪਾਂ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਬਹੁਤ ਹੀ ਘੈਂਟ ਡੀਲ ਲੈ ਕੇ ਆ ਚੁੱਕੇ ਹਾਂ, 19 7 ਦਾ ਟਰਾਲਾ, ਬਹੁਤ ਹੀ ਸਸਤੇ ਰੇਟ ਤੇ, ਕੋਕਾ ਕੰਡੀਸ਼ਨ ਆ ਪੂਰੀ, ਦੇਖ ਸਕਦੇ ਹੋ ਜਾਲੀਆਂ ਜੂਲੀਆਂ, ਟਾਟਾ ਦਾ ਮਾਲ ਲੱਗਿਆ, ਲੇਜ਼ਰ ਕਟਿੰਗ ਹੋਈ ਆ, ਬਹੁਤ ਹੀ ਘੈਂਟ। 3.10 ਵੀਰਾਂ ਡਿਮਾਂਡ ਆ, ਪ੍ਰਾਈਸ ਨੈਗੋਸ਼ੀਏਬਲ ਆ। ਜੇ ਕਿਸੇ ਨੇ ਲੈਣਾ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਬਹੁਤ ਹੀ ਸਸਤੇ ਰੇਟ ਤੇ ਜੀ। ਆਪਣਾ YouTube channel ਦੇਖ ਰਹੇ ਹੋ, YouTube channel ਨੂੰ ਕਰ ਲਓ ਸਬਸਕ੍ਰਾਈਬ, Facebook page ਨੂੰ ਕਰ ਲਓ ਫੋਲੋ। ਹੋਰ ਇਹੀ ਹੈ ਘੈਂਟ ਡੀਲ ਵਾਲੀ ਆਪਾਂ ਨੂੰ ਕਰ ਲਓ ਫੋਲੋ।
ਜੀ, ਨਗੀਨਾ ਪੀਸ ਮਹਿੰਦਰਾ ਲੈ ਕੇ ਆ ਚੁੱਕਿਆ 275, 1999 ਮਾਡਲ ਆ, ਹਾਈ ਸਪੀਡ ਟਰੈਕਟਰ ਆ, ਪੰਜਾਬ ਦਾ ਨੰਬਰ ਆ, ਪਹਿਲੇ ਨਾਂ, ਇੰਜਨ DI ਆ, 75 ਟਾਇਰ ਪਏ ਨੇ, ਰੰਗ ਪੇਂਟ ਓਰੀਜਨਲ ਆ, ਹੈਵੀ ਬੰਪਰ, ਚੱਲ ਰਹੀ ਹੁੱਕ ਆ ਜੀ, ਸੈਲਫ ਸਟਾਰਟ ਆ, ਇੱਕ ਬਾਈ ਵੀਰਾਂ ਡਿਮਾਂਡ ਆ। ਇਹੋ ਜਿਹੀ ਐਡ ਕਰਾਉਣ ਲਈ ਆਪਾਂ ਨੂੰ ਕਰ ਲਓ ਮੈਸੇਜ। ਹਾਂਜੀ, ਬਹੁਤ ਹੀ ਘੈਂਟ ਤੇ ਨਗੀਨਾ ਪੀਸ ਟਰੈਕਟਰ ਲੈ ਕੇ ਆ ਚੁੱਕਾ, 2023 ਦਾ ਮਾਡਲ ਆ, ਪੰਜਾਬ ਦਾ ਨੰਬਰ ਆ, ਪਹਿਲੇ ਨਾਮ ਆ, ਪਾਵਰ ਸਟੀਅਰਿੰਗ ਹੈਗਾ, ਪੂਰਾ ਘੈਂਟ ਟਰੈਕਟਰ ਹੈ, ਓਰੀਜਨਲ ਆ ਸਾਰਾ ਕੁਛ। ਨੰਬਰ ਵੀਰਾਂ ਦਾ ਸਕਰੀਨ ਤੇ ਹੈਗੀ, 7,15,000 ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਹੋਰ ਇਹੋ ਜਿਹੀਆਂ ਐਡ ਕਰਾਉਣ ਲਈ ਆਪਾਂ ਨੂੰ ਮੈਸੇਜ ਕਰ ਲਓ, ਬਹੁਤ ਹੀ ਸਸਤੇ ਰੇਟ ਵਿੱਚ।
ਹਾਂਜੀ, ਬਹੁਤ ਹੀ ਜ਼ਿਆਦਾ ਡਿਮਾਂਡ ਵਾਲਾ ਟਰੈਕਟਰ ਲੈ ਕੇ ਆ ਚੁੱਕੇ ਆ, 595 DI turbo, 2004 ਦਾ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਂ, 65% ਟਾਇਰ ਪਏ ਨੇ, double clutch, engine gear lift, clutch ਨਾਲ ਦਾ ਸੀਲਡ, ਰੰਗ ਓਰੀਜਨਲ ਆ ਜੀ, ਇੰਜਨ ਗੇਅਰ ਲਿਫਟ ਦਾ ਪੂਰਾ ਵਧੀਆ, ਸੈਲਫ ਸਟਾਰਟ ਟਰੈਕਟਰ ਆ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਨੰਬਰ ਵੀਰਾਂ ਸਕਰੀਨ ਤੇ, 3 ਲੱਖ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਹੋਰ ਇਹੋ ਜਿਹੇ ਘੈਂਟ ਡੀਲਾਂ ਲਈ ਆਪਣਾ ਪੇਜ ਕਰ ਲਓ ਸਬਸਕ੍ਰਾਈਬ, YouTube channel tractor ਮੇਲਾ ਅਤੇ Facebook page ਨੂੰ ਕਰ ਲਓ ਫੋਲੋ ਜਵੰਦਾ ਏਡਸ ਨੂੰ। ਹੋਰ ਇਹੋ ਜਿਹੀ ਘੈਂਟ ਐਡ ਕਰਾਉਣ ਲਈ ਆਪਾਂ ਨੂੰ ਕਰ ਲਓ ਮੈਸੇਜ, ਬਹੁਤ ਹੀ ਸਸਤੇ ਰੇਟ ਵਿੱਚ। ਜੀ, ਜੌਂਡੀਅਰ ਲੈ ਕੇ ਆ ਚੁੱਕੇ ਆ ਕਾਲੇ ਢਿੱਡ ਵਾਲਾ, ਬਹੁਤ ਹੀ ਜ਼ਿਆਦਾ ਡਿਮਾਂਡ ਆ, ਨਗੀਨਾ ਪੀਸ ਟਰੈਕਟਰ ਆ, ਨੰਬਰ ਪਹਿਲੇ ਨਾਲ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਤੇਲ ਵਾਲੇ ਬ੍ਰੇਕ ਨੇ, ਡਬਲ ਕਲੱਚ ਆ, ਡਬਲ PTO, 70 tyre ਨੇ, ਰੰਗ ਪੇਂਟ ਓਰੀਜਨਲ ਆ, ਇੰਜਨ ਗੇਅਰ ਲਿਫਟ ਦਾ ਪੂਰਾ ਵਧੀਆ ਹੈਗਾ, ਸੈਲਫ ਸਟਾਰਟ ਟਰੈਕਟਰ ਹੈਗਾ, ਮੁੱਲ 485 ਆ, ਨੰਬਰ ਵੀਰਾਂ ਦਾ ਸਕਰੀਨ ਤੇ ਹੈਗਾ। ਬਹੁਤ ਹੀ ਘੈਂਟ ਟਰੈਕਟਰ ਹੈਗਾ। ਹੋਰ ਇਹੋ ਜਿਹੇ ਘੈਂਟ ਡੀਲਾਂ ਲਈ ਆਪਾਂ ਨੂੰ ਕਰ ਲਓ ਫੋਲੋ, ਚੈਨਲ ਕਰ ਲਓ ਸਬਸਕ੍ਰਾਈਬ। ਹਾਂਜੀ, ਅੱਜ ਲੈ ਕੇ ਆ ਚੁੱਕਿਆ Swraj ਸੇਲ ਲਈ, ਤੁਹਾਡੇ ਸਾਹਮਣੇ ਕੰਡੀਸ਼ਨ ਇੰਜਨ ਗੇਅਰ ਦੀ ਵੀਰਾਂ ਦੀ ਫੁੱਲ ਜ਼ਿੰਮੇਵਾਰੀ ਹੈ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ। ਚਾਰ ਪੰਜ ਟਰੈਕਟਰ ਲੈ ਕੇ ਆ ਚੁੱਕੇ ਸੀ, ਦੇਖੋ ਆ ਫੁੱਲ ਮੋਡੀਫਾਈਡ ਹੈਗਾ। ਵੀਰਾਂ ਦਾ ਨੰਬਰ ਆਪਾਂ ਸਕਰੀਨ ਦੇ ਦਾਂਗੇ। ਹੋਰ ਇਹੋ ਜਿਹੀਆਂ ਟਰੈਕਟਰ ਲੈਣ ਵਾਸਤੇ ਵੀਰਾਂ ਨੂੰ ਕਰ ਲਿਓ ਫੋਨ ਜਾਂ ਮੈਸੇਜ ਕਰ ਲਿਓ। ਬਹੁਤ ਬਹੁਤ ਘੈਂਟ ਘੈਂਟ ਡੀਲਾਂ ਹੁੰਦੀਆਂ ਨੇ ਵੀਰਾਂ ਲਵੇ। ਫੁੱਲ ਵੀਡੀਓ YouTube channel tractor ਮੇਲਾ ਬਾਈ ਤੇ। ਕਹਿੰਦੇ ਅੱਜ ਲੈ ਕੇ ਆ ਚੁੱਕੇ ਹਾਂ ਟਰਾਲੀ, ਬਹੁਤ ਹੀ ਘੈਂਟ ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ, ਦੇਖ ਸਕਦੇ ਹੋ। ਜਾਲ ਜੂਲ ਪੂਰੀ ਘੈਂਟ ਆ, ਹਰੇ ਰੰਗ ਦੀ ਟਰਾਲੀ ਹੈਗੀ, ਜਾਲ ਪੂਰੇ ਲੱਗੇ ਨੇ, ਕੋਕਾ ਕੰਡੀਸ਼ਨ ਹੈਗੀ। ਵੀਰਾਂ ਨੰਬਰ ਆਪਾਂ ਸਕਰੀਨ ਤੇ ਪਾ ਰਹੇ, ਪ੍ਰਾਈਸ ਨੈਗੋਸ਼ੀਏਬਲ ਆ, ਬਹੁਤ ਹੀ ਥੋੜ੍ਹੇ ਪੈਸਿਆਂ ਦੇ ਵਿੱਚ ਵੀਰ ਦੇ ਦੇਣਗੇ।
ਦੇਖ ਸਕਦੇ ਹੋ, ਗੁੱਡ ਕੰਡੀਸ਼ਨ ਦਾ ਸਮਾਨ ਆ ਸਾਰਾ। ਇੱਕ ਹੋਰ ਟਰਾਲੀ ਲੈ ਕੇ ਆ ਚੁੱਕਿਆ। ਇਹਦੀ ਹਾਲਾਤ 21 ਮਾਡਲ ਆ ਜੀ, ਬਹੁਤ ਜ਼ਿਆਦਾ ਚੱਲੀ ਹੋਈ ਹੈ, ਬਹੁਤ ਹੀ ਥੋੜ੍ਹੇ ਪੈਸਿਆਂ ਦੇ ਵਿੱਚ ਬਣ ਜੂਗੀ ਲਿਫਟ ਤੋਂ ਬਿਨਾਂ। ਜਾਲ ਜੂਲ ਲੱਗਿਆ ਹੋਇਆ, ਡੰਗ ਸਾਰੂ ਹੈਗੀ ਆ ਟਰਾਲੀ। ਨੰਬਰ ਆਪਾਂ ਵੀਰਾਂ ਨੂੰ ਸਕਰੀਨ ਦੇ ਦਾਂਗੇ। ਬਹੁਤ ਹੀ ਥੋੜ੍ਹੇ ਪੈਸਿਆਂ ਦੇ ਵਿੱਚ ਸੇਲ ਦੇ ਲਈ ਆ। ਦੇਖੋ, ਅੰਦਰੋਂ ਕੰਡੀਸ਼ਨ ਵੀ ਠੀਕ ਠਾਕ ਹੀ ਹੈਗੀ, ਬਾਹਰੋਂ ਜਾਲ ਜੂਲ ਵਧੀਆ ਪਿਆ ਹੈਗਾ। ਹੋਰ ਇਹੋ ਜਿਹੇ ਡੀਲਾਂ ਲਈ ਆਪਾਂ ਨੂੰ ਕਰ ਲਓ ਫੋਲੋ, ਫੇਸਬੁੱਕ ਪੇਜ ਆਪਣਾ ਕਰ ਲਓ ਫੋਲੋ। ਤੇ ਇੱਕ ਆਹ ਹੋਰ ਲੈ ਕੇ ਚੁੱਕਿਆ 24 ਮਾਡਲ, ਇਹਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਵੀਰਾਂ ਦੀ ਫੁੱਲ ਗੌਰ ਵਾਲੀ ਟਰਾਲੀ ਹੈਗੀ, ਬਹੁਤ ਹੀ ਘੈਂਟ ਕੰਡੀਸ਼ਨ ਹੈ। ਦੇਖੋ, ਫਰਸ਼ ਫੁਰਸ਼ ਪੂਰਾ ਵਧੀਆ ਪਿਆ, ਰੰਗ ਪੇਂਟ ਦੀ ਗੁੱਡ ਕੰਡੀਸ਼ਨ ਹੈਗੀ, ਕਿਤੇ ਕੋਈ ਵੀ ਸਕਰੈਚ ਨਹੀਂ ਹੈਗਾ। ਬਹੁਤ ਹੀ ਘੈਂਟ। ਦੇਖੋ, ਡਬਲ ਜੈਕਾਂ ਵਾਲੀ ਆ, ਬਹੁਤ ਹੀ ਘੈਂਟ ਨਗੀਨਾ ਪੀਸ ਟਰਾਲੀ ਹੈਗੀ ਕਹਿੰਦੇ। ਆਪਾਂ ਨੂੰ ਕਰ ਲਓ ਫੋਲੋ, ਇਹੋ ਜਿਹੇ ਘੈਂਟ ਲਈ ਐਡ ਕਰਾਉਣ ਲਈ ਮੈਸੇਜ ਕਰ ਲਓ।
ਹਾਂਜੀ, ਕਹਿੰਦੇ ਅੱਜ ਪਹੁੰਚ ਚੁੱਕਿਆ ਕਬਾੜ ਮਾਰਕੀਟ। ਦੇਖੋ ਮਿੱਤਰੋ, ਜੇ ਕਿਸੇ ਨੂੰ ਇੰਜਣ ਚਾਹੀਦੇ ਨੇ ਨਾ ਜੌਂਡੀਅਰ ਦੇ ਟਰਬੋ ਨਾਲ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਦੇਖੋ ਸ਼ੋਆਂ ਚਾਹੀਦੀਆਂ ਨੇ ਕਿਸੇ ਨੂੰ, ਮੂਹਰਲੇ ਹਿੱਸੇ ਚਾਹੀਦੇ ਨੇ ਹਨਾ, ਰੇਡੀਏਟਰ ਕੋਈ ਆਹ ਫਾਰਮ ਟਰੈਕ ਦਾ ਇੰਜਣ 60 65 ਦਾ, ਕਿਰਲੋਸਕਰ ਦਾ ਇੰਜਣ ਚਾਹੀਦਾ ਜੀ, ਹੋਰ ਕਿਸੇ ਵੀ ਟਰੈਕਟਰ ਦਾ ਹਿੱਸਾ, ਟੂਲ ਕਿੱਟ ਚਾਹੀਦੀ ਹੈ, ਡੀਜ਼ਲ ਟੈਂਕ ਚਾਹੀਦਾ, ਮੂਹਰਲੇ ਹਿੱਸੇ ਚਾਹੀਦੇ। ਦੇਖੋ, ਅਰਜਨ ਦੇ ਕਿੰਨੇ ਹਿੱਸੇ ਪਏ ਨੇ। ਪੂਰੀ ਘੈਂਟ ਕੰਡੀਸ਼ਨ ਦੇ ਤੁਹਾਨੂੰ ਸਮਾਨ ਮਿਲ ਜੂਗਾ। ਜੇ ਕਿਸੇ ਨੇ ਕੋਈ ਪਾਵਰ ਸਟੀਅਰਿੰਗ ਕਰਾਉਣੀ ਹੈ ਨਾ ਜੀ ਟਰੈਕਟਰ, ਤਾਂ ਪੂਰੀ ਗੁੱਡ ਕੰਡੀਸ਼ਨ ਦਾ ਸਮਾਨ ਮਿਲ ਜੂ। ਆਪਾਂ ਪਹੁੰਚੇ ਅੱਜ ਪਟਿਆਲਾ ਕਬਾੜ ਮਾਰਕੀਟ। ਆ ਨੰਬਰ ਤਾਂ ਸਕਰੀਨ ਤੇ ਦੇ ਤੇ ਆਪਾਂ ਨੇ 191 ਨੰਬਰ ਦੁਕਾਨ ਆ ਜੀ ਇਹ, ਠੀਕ ਹੈ ਜੀ, ਜਿੱਥੇ ਸਾਰਾ ਸਮਾਨ ਪਿਆ। ਦੇਖੋ ਮੂਹਰੇ ਪਾਵਰ ਹਿੱਸੇ ਦੇਖੋ ਜੌਂਡੀਅਰ ਦੇ ਕਿਵੇਂ ਪਏ ਨੇ, ਕਿਰਲੋਸਕਰ ਦੇ ਇੰਜਣ ਪਏ ਨੇ। ਹੋਰ ਇਹੋ ਜਿਹੇ ਘੈਂਟ ਡੀਲ ਲਈ ਆਪਾਂ ਨੂੰ ਕਰ ਲਓ ਫੋਲੋ, ਐਡ ਕਰਾਉਣ ਲਈ ਆਪਾਂ ਨੂੰ ਮੈਸੇਜ ਕਰ ਲਓ ਇੰਸਟਾਗ੍ਰਾਮ ਤੇ। ਜੀ ਫੋਰਡ ਲੈ ਕੇ ਆ ਚੁੱਕੇ ਅੱਜ ਸੇਲ ਲਈ, 1992 ਮਾਡਲ ਆ, ਇੰਜਣ ਗੇਅਰ ਦੀ ਫੁੱਲ ਘੈਂਟ ਕੰਡੀਸ਼ਨ ਆ ਜੀ, ਫਾਰਮ ਟਰੈਕ ਦਾ ਮੂਹਰਲਾ ਹਿੱਸਾ ਲੱਗਿਆ, ਆਰਪੀਐਮ ਊਰਪੀਐਮ ਪੂਰਾ ਘੈਂਟ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਗਈ, 1992 ਮਾਡਲ ਆ ਗਈ। ਮੀਟਰ ਚੈੱਕ ਕਰਾ ਦੇਣਾ। ਦੇਖੋ, ਆਇਲ ਊਲ ਪੂਰਾ ਗੁੱਡ ਆ ਟਰੈਕਟਰ, ਕਿਤੋਂ ਕੋਈ ਘਾਟ ਨਹੀਂ ਹੈਗੀ। ਸੋਨਾਲੀਕਾ ਵਾਲੀ ਏਜੰਸੀ ਦੇ ਵਿੱਚ ਕਟਾਇਆ ਖੜਾ ਵੀਰਾਂ ਕੋਲੇ। ਨੰਬਰ ਆਪਾਂ ਥੱਲੇ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਜਾਂ ਵੀਡੀਓ ਤੇ ਲਿਖ ਦਾਂਗੇ। ਹੋਰ ਇਹੋ ਜਿਹੇ ਘੈਂਟ ਡੀਲਾਂ ਲਈ ਆਪਾਂ ਨੂੰ ਕਰ ਲਓ ਫੋਲੋ ਤੇ YouTube channel ਕਰ ਲਓ ਆਪਣਾ ਸਬਸਕ੍ਰਾਈਬ। ਤੇ ਜੇ ਕਿਸੇ ਨੇ ਐਡ ਕਰਾਉਣੀ ਹੈ ਬਹੁਤ ਹੀ ਸਸਤੇ ਰੇਟ ਤੇ, ਬਹੁਤ ਹੀ ਘੈਂਟ, ਤੁਹਾਨੂੰ ਪਤਾ ਰਿਜ਼ਲਟ ਆਪਣੀ ਐਡ।
ਅੱਜ ਟਰਾਲਾ ਲੈ ਕੇ ਆ ਚੁੱਕਿਆ ਸੇਲ ਦੇ ਲਈ 16-7 ਦਾ। ਡਿਮਾਂਡ ਦੀ ਗੱਲ ਕਰ ਲਈਏ ਸਿਰਫ 270। ਇੰਨੀ ਮੋਡੀਫਿਕੇਸ਼ਨ ਆ ਵੀਰ ਸਿਰਫ 270 ਦੇ ਵਿੱਚ ਦੇ ਰਹੇ ਨੇ। ਦੇਖ ਸਕਦੇ ਹੋ, ਜਾਲੀਆਂ ਜੂਲੀਆਂ ਲੱਗੀਆਂ ਨੇ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆਈਆਂ। ਹੋਰ ਇਹੋ ਜਿਹੀਆਂ ਟਰਾਲਾ ਟਰਾਲੀਆਂ ਲੈਣ ਵਾਸਤੇ ਵੀਰਾਂ ਨੂੰ ਕਰ ਲਿਓ ਫੋਲੋ, ਨਾਲੇ ਨੰਬਰ ਆਪਾਂ ਸਕਰੀਨ ਦੇ ਦਾਂਗੇ। ਬਹੁਤ ਹੀ ਘੈਂਟ ਦੇਖੋ, ਲੇਜ਼ਰ ਕਟਿੰਗ ਹੋਈ ਹੋਈ ਹੈਗੀ, ਸਾਰਾ ਟਾਟਾ ਦਾ ਲੋਹਾ ਲੱਗਿਆ ਗਾ, ਗੁੱਡ ਕੰਡੀਸ਼ਨ ਹੈਗੀ, ਕਦੋਂ ਕੋਈ ਵੀ ਸਕ੍ਰੈਚ ਤੱਕ ਨਹੀਂ ਹੈਗਾ ਵੀਰੋ। ਦੇਖੋ, 2025 ਮਾਡਲਾਂ ਨਾਲੇ ਪੂਰੀ ਮੋਡੀਫਾਈਡ, ਦੇਖੋ ਲਾਈਟਾਂ ਲੱਗੀਆਂ ਨੇ ਰਾਤ ਵਾਸਤੇ, ਪੂਰੀ ਸਿਰਾ ਕੰਡੀਸ਼ਨ ਦੀ ਅੱਜ ਡੀਲ ਲੈ ਕੇ ਆ ਚੁੱਕੇ ਹਾਂ। ਨੰਬਰ ਵੀਰਾਂ ਦਾ ਆਪਾਂ ਸਕਰੀਨ ਦੇ ਦਾਂਗੇ। ਅੰਮ੍ਰਿਤਸਰ ਏਰੀਆ ਵੀਰਾਂ ਦਾ, ਮਜੀਠਾ ਪਿੰਡ ਆ। ਨੰਬਰ ਆਪਾਂ ਵੀਰਾਂ ਦੀ ਸਕਰੀਨ ਤੇ ਦੇ ਦਾਂਗੇ। ਹੋਰ ਇਹੋ ਜਿਹੀਆਂ ਐਡ ਕਰਾਉਣ ਲਈ ਆਪਾਂ ਨੂੰ ਮੈਸੇਜ ਕਰ ਲਓ।